ਇਹ ਤੁਸੀਂ ਵੇਖ ਸਕਦੇ ਹੋ ਕਿੰਨੇ ਖੁੰਖਾਰ ਜਿਹੜੇ ਇਹ ਜਾਨਵਰ ਨੇ, ਇਹ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਪਣਾ ਜਿਹੜਾ ਹੈ ਕਿ ਉਹ ਸ਼ਿਕਾਰ ਬਣਾ ਰਹੇ ਨੇ। ਸਾਹਮਣੇ ਮੋਟਰਸਾਈਕਲ ਤੇ ਤੁਸੀਂ ਦੇਖ ਲਓ ਦੋ ਵਿਅਕਤੀ ਨੇ, ਹੌਸਲਾ ਨਹੀਂ ਪੈ ਰਿਹਾ ਕਿ ਉਹ ਇਹਨੂੰ ਪਾਰ ਕਰ ਦੇਣ। ਇੱਥੇ ਗਿਣਤੀ ਤੁਸੀਂ ਦੇਖ ਲਓ ਕਿੰਨੀ ਹੈ, 1, 2, 3, 4, 5 ਤੇ 6। ਹਾਲਾਂਕਿ ਅੱਗੇ ਜਿਹੜੇ ਕੁੱਤੇ ਨੇ ਉਹ ਹੋਰ ਨੇ। ਇਹ ਹੱਡਾ ਰੋੜੀ ਦੀ ਥਾਂ ਹੈ। ਕੁੱਤਿਆਂ ਨੇ ਜਿਹੜਾ ਕਿ ਲੋਕਾਂ ਦਾ ਜੀਣਾ ਮੁਹਾਲ ਕਰਤਾ, ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਵੀ ਨਹੀਂ ਦਿੱਤਾ ਜਾ ਰਿਹਾ। ਇਸ नोचा कहाँ कहाँ से था उसने?
सारा ये नोच लिया था, पूरा यहाँ से लेकर के ये सब खा गया था, पूरे हड्डी हड्डी सब खा गया है, पूरे हड्डी हड्डी।
ਬੇਰਹਿਮੀ ਦੇ ਨਾਲ ਕੁੱਤੇ ਜਿਸ ਤਰੀਕੇ ਦੇ ਨਾਲ ਇਨਸਾਨਾਂ ਨੂੰ ਨੋਚ ਰਹੇ ਨੇ, ਅੱਖਾਂ ਕੱਢ ਰਹੇ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? PTC News ਤੇ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਮੈਂ ਪ੍ਰਮਿਤ ਸਿੰਘ, ਮੇਰੇ ਨਾਲ ਕੈਮਰਾ ਪਰਸਨ ਜਗਰੂਪ। ਅਸੀਂ ਅੱਜ ਤੁਹਾਨੂੰ ਜਲੰਧਰ ਦੇ ਨਾਲ ਲੱਗਦੇ ਸੁਲਤਾਨਪੁਰ ਦੇ ਪੰਜ ਪਿੰਡਾਂ ਦੀ ਇਹੋ ਜਿਹੀ ਕਹਾਣੀ ਦੱਸਣ ਜਾ ਰਹੇ ਹਾਂ ਕਿ ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਜਿਹੜਾ ਹੈ ਕਿ ਬਹੁਤ ਔਖਾ ਹੋ ਗਿਆ ਹੈ। ਕਾਰਨ ਉਹਦਾ ਇਹ ਹੈ ਕਿ ਪਿੰਡ ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਇਸ ਕਦਰ ਹੈ ਕਿ ਪਿਛਲੇ 15 ਦਿਨਾਂ ਦੇ ਵਿੱਚ ਜਿਹੜਾ ਹੈ ਕਿ 3 ਤੋਂ 4 ਲੋਕਾਂ ਦੀ ਮੌਤ ਜਿਹੜਾ ਹੈ ਕਿ ਉਹ ਦੱਸੀ ਗਈ ਹੈ। ਕਾਰਨ ਉਹਦਾ ਇਹੀ ਹੈ ਕਿ ਪਿੰਡ ਦੇ ਵਿੱਚ ਅਵਾਰਾ ਕੁੱਤੇ ਇਸ ਕਦਰ ਦੇ ਨਾਲ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ, ਛੋਟੇ-ਛੋਟੇ ਬੱਚਿਆਂ ਦੀਆਂ ਅੱਖਾਂ ਕੱਢ ਰਹੇ ਨੇ। ਤੇ ਬੀਤੇ ਦਿਨੇ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਹੈ, ਪੱਦਨ ਕਦੀਮ ਜਿਹੜਾ ਪਿੰਡ ਹੈ, ਮਹਿਲਾ ਇੱਕ ਜਿਹੜਾ ਹੈ ਕਿ ਪੱਠੇ ਵੱਢਣ ਖੇਤਾਂ ਦੇ ਵਿੱਚ ਜਾਂਦੀ ਹੈ, ਕੁੱਤੇ ਉਹਨੂੰ ਪੈ ਜਾਂਦੇ ਨੇ ਤੇ ਸਾਰਾ ਤੇ ਸਾਰਾ ਹੀ ਉਹਨੂੰ ਮੌਕੇ ਤੇ ਜਿਹੜਾ ਹੈ ਕਿ ਖਤਮ ਕਰ ਦਿੱਤਾ ਜਾਂਦਾ ਹੈ ਬੁਰੇ ਤਰੀਕੇ ਦੇ ਨਾਲ। ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਉਹ ਜਿਹੜੀਆਂ ਮੌਤਾਂ ਹੋਈਆਂ, ਉਹਨਾਂ ਨੂੰ ਕੁੱਤਿਆਂ ਵੱਲੋਂ ਨੋਚਿਆ ਗਿਆ ਵੈ। ਪ੍ਰਸ਼ਾਸਨ ਕੀ ਕਰ ਰਿਹਾ, ਪਿੰਡ ਦੇ ਲੋਕਾਂ ਦਾ ਕੀ ਕਹਿਣਾ ਵੈ, ਉਹ ਆਪਦੇ ਪੱਧਰ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਆਪਣੇ ਜਾਨ ਦਾ ਜਿਹੜਾ ਹੈ ਕਿ ਉਹ ਬਚਾਵ ਕਰ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਕੁੱਤਿਆਂ ਦਾ ਕਹਿਰ ਹੈ, ਤੁਹਾਨੂੰ ਲਾਈਵ ਤਸਵੀਰਾਂ PTC News ਤੇ ਦਿਖਾਵਾਂਗੇ। ਅਸੀਂ ਇਸ ਵਕਤ ਜਿਹੜੀ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿ ਪਿੰਡ ਦੇ ਵਿੱਚ ਕੁੱਤਿਆਂ ਦਾ ਕਿਸ ਕਦਰ ਕਹਿਰ ਹੈ, ਤੁਸੀਂ ਸਾਹਮਣੇ ਤਸਵੀਰ ਦੇਖ ਪਾ ਰਹੇ ਹੋ। ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਜ਼ੂਮ ਕਰਕੇ ਦਿਖਾਣ, ਸਾਹਮਣੇ ਮੋਟਰਸਾਈਕਲ ਹੈ। ਪਿੰਡ ਵਾਲੇ ਜੋ ਆਖਦੇ ਨੇ ਕਿ ਅਸੀਂ ਡਰੀਦਾ ਵੈ ਕਿ ਇਸ ਜਗ੍ਹਾ ਨੂੰ ਪਾਰ ਕਰਦੇ ਹੋਏ। ਇਹ ਤੁਸੀਂ ਵੇਖ ਸਕਦੇ ਹੋ ਕਿੰਨੇ ਖੁੰਖਾਰ ਜਿਹੜੇ ਇਹ ਜਾਨਵਰ ਨੇ, ਇਹ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਪਣਾ ਜਿਹੜਾ ਹੈ ਕਿ ਉਹ ਸ਼ਿਕਾਰ ਬਣਾ ਰਹੇ ਨੇ। ਇੱਥੇ ਗਿਣਤੀ ਤੁਸੀਂ ਦੇਖ ਲਓ ਕਿੰਨੀ ਹੈ, 1, 2, 3, 4, 5 ਤੇ 6। ਹਾਲਾਂਕਿ ਅੱਗੇ ਜਿਹੜੇ ਕੁੱਤੇ ਨੇ ਉਹ ਹੋਰ ਨੇ। ਇਹ ਹੱਡਾ ਰੋੜੀ ਦੀ ਥਾਂ ਹੈ। ਸਾਹਮਣੇ ਮੋਟਰਸਾਈਕਲ ਤੇ ਤੁਸੀਂ ਦੇਖ ਲਓ ਦੋ ਵਿਅਕਤੀ ਨੇ, ਹੌਸਲਾ ਨਹੀਂ ਪੈ ਰਿਹਾ ਕਿ ਉਹ ਇਹਨੂੰ ਪਾਰ ਕਰ ਜਾਣ। ਜਿਸ ਤਰੀਕੇ ਦੇ ਨਾਲ ਆਹ ਦੇਖੋ ਇੱਥੇ ਇਹ ਜਿਹੜੀ ਤਸਵੀਰ ਹੈ ਆਪਣੇ ਆਪ ਦੇ ਵਿੱਚ ਹੀ ਬਹੁਤ ਖੌਫਜ਼ਾਦ ਹੈ ਕਿ ਕਿਸੇ ਵੱਛੇ ਦਾ, ਡੰਗਰ ਦਾ ਜਿਹੜਾ ਕਿ ਉਹ ਧੜ ਹੈ, ਉਹਨੂੰ ਨੋਚ-ਨੋਚ ਕੇ ਜਿਹੜਾ ਕਿ ਖਾਧਾ ਜਾ ਰਿਹਾ ਵੈ। ਇਹ ਪਿੰਡ ਦੀ ਹੱਡਾ ਰੋੜੀ ਹੈ, ਇਹ ਰਿਹਾਇਸ਼ੀ ਇਲਾਕਾ ਵੈ, ਇਹ ਰਿਹਾਇਸ਼ੀ ਪਿੰਡ ਹੈ ਕਿ ਹਾਲਾਤ ਕੀ ਬਣੇ ਹੋਣਗੇ, ਕਿ ਤਸਵੀਰਾਂ ਜਿਹੜੀਆਂ ਨੇ ਕਿ ਉਹ ਤੁਹਾਨੂੰ ਜ਼ਰੂਰ ਝੰਜੋੜ ਕੇ ਰੱਖਣਗੀਆਂ। ਕੁੱਤਿਆਂ ਨੇ ਜਿਹੜਾ ਕਿ ਲੋਕਾਂ ਦਾ ਜੀਣਾ ਮੁਹਾਲ ਕਰਤਾ, ਲੋਕਾਂ ਨੂੰ ਘਰੋਂ ਘਰਾਂ ਤੋਂ ਬਾਹਰ ਨਿਕਲਣ ਵੀ ਨਹੀਂ ਦਿੱਤਾ ਜਾ ਰਿਹਾ। ਇਸ ਭਾਜੀ, ਤੁਸੀਂ ਇੱਥੇ ਰੁਕੇ ਹੋਏ ਹੋ, ਹੌਸਲਾ ਨਹੀਂ ਪੈ ਰਿਹਾ ਅੱਗੇ ਜਾਣ?
ਪੈਂਦੇ ਗਾੜੀਆਂ ਭਾਈ, ਮੈਂ ਅੱਗੇ ਲੰਘ ਗਿਆ, ਮਗਰ ਭੱਜੇ।
ਹਾਂ।
ਹਾਂਜੀ।
ਇਹ ਰੋਜ਼ ਦੇ ਇਹੀ ਹਾਲਾਤ ਨੇ?
ਰੋਜ਼ ਹੀ।
ਰਸਤਾ ਹੋਰ ਵੀ ਕੋਈ ਹੈਗਾ ਲੰਘਣ ਦਾ?
ਨਹੀਂ, ਇਹੋ ਮੇਨ ਰਸਤਾ ਹੈ।
ਹੋਰ ਵੀ ਬਥੇਰਾ ਇਹਨਾਂ ਨੇ ਨੁਕਸਾਨ ਕੀਤਾ ਵਾ ਕਿ ਲੋਕਾਂ ਨੂੰ ਜਿਹੜਾ ਹੈ ਕਿ ਉਹ ਵੱਢਦੇ ਪਏ ਨੇ, ਘਰਾਂ ਚੋਂ ਨਿਕਲਣ ਲੱਗਿਆਂ ਵੀ ਲੋਕਾਂ ਨੂੰ ਖਾਸੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ।
ਹਾਂਜੀ, ਪੈਂਦੇ ਆ ਜੀ। ਇੱਥੇ ਵੀ ਇੱਕ ਬਈਆਂ ਦਾ ਜਵਾਕ ਪਾੜਿਆ ਇਹਨਾਂ।
ਕਦੋਂ ਤੋਂ ਹੀ ਇੰਨਾ ਕੁ ਕਹਿਰ ਇਹਨਾਂ ਦਾ ਵਧਿਆ ਹੋਇਆ ਵਾ?
ਇਹ ਬਹੁਤ ਮੰਦਾ ਜੀ।
ਹੋਰ ਕੋਈ ਰਸਤਾ ਹੈਗਾ ਅੱਗੇ ਪਿੰਡ ਨੂੰ ਜਾਣ ਨੂੰ?
ਨਹੀਂ, ਇਹੋ ਮੇਨ ਰਸਤਾ ਵਾ, ਤੇ ਜਾਂ ਉੱਤੋਂ ਦੀ ਆਉਣਾ ਪੈਣਾ, ਉਹ ਘੁੰਮ ਕੇ ਬੰਨੇ ਬੰਨ।
ਮੈਨੂੰ ਤੁਹਾਨੂੰ ਦੇਖਦੇ ਹੋਇਆ ਕਿ 5-7 ਮਿੰਟ ਹੋ ਗਏ ਤੁਸੀਂ ਇੱਥੇ ਖੜੇ ਹੋਏ ਹੋ।
ਹਾਂ।
ਉਡੀਕਦੇ ਪਏ ਹੋ ਕਿ ਜਦੋਂ ਸਾਈਡ ਤੇ ਹੁਣ ਫੇਰ ਨਿਕਲਾਂ?
ਹਾਂਜੀ।
ਸਾਹਮਣੇ ਕੁੱਤੇ ਹੈਗੇ ਨੇ ਤਾਂ ਹੀ ਰੁਕ ਗਏ ਹੋ?
ਹਾਂਜੀ।
ਤੇ ਹੁਣ ਲੰਘੋਗੇ ਕਿਸ ਤਰ੍ਹਾਂ ਫਿਰ?
ਹੁਣ ਮੈਂ ਘਰੇ ਕਾਲ ਕਰੂੰਗੀ, ਮੈਨੂੰ ਲੈਣ ਆਉਣਗੇ ਜਾਂ ਫਿਰ।
ਤੁਸੀਂ ਇੱਥੇ ਹਾਲਾਤ ਵੇਖ ਸਕਦੇ ਹੋ ਕਿ ਇਹ ਇੱਕ ਰਿਹਾਇਸ਼ੀ ਪਿੰਡ ਹੈ, ਕੋਈ ਇਹ ਨਹੀਂ ਕਿ ਇਹ ਬਹੁਤ ਪਿਛੜਿਆ ਹੋਇਆ ਪਿੰਡ ਹੈ ਕਿ ਇੱਥੇ ਕਿਸੇ ਦਾ ਆਵਾਜਾਈ ਨਹੀਂ ਹੈਗੀ। ਜਿੱਦਾਂ ਵੀਰ ਨੇ ਹੁਣੇ ਦੱਸਿਆ ਕਿ ਉਰੇ ਜਿਹੜਾ ਇੱਕ ਬੱਚਾ ਉਹਨੂੰ ਵੀ ਨੋਚ-ਨੋਚ ਕੇ ਖਾ ਗਏ। ਕੱਲ ਦੀ ਜਿਹੜੀ ਇਹ ਘਟਨਾ ਹੈ ਕਿ ਬੀਬੀ ਇੱਥੇ ਪੱਠੇ ਵੱਢਣ ਆਈ, ਇੱਥੇ ਪ੍ਰਵਾਸੀ ਇੱਕ ਮਹਿਲਾ ਸੀਗੀ, ਉਹਨੂੰ ਕੁੱਤੇ ਜਿਸ ਤਰੀਕੇ ਦੇ ਨਾਲ ਨੋਚ ਕੇ ਖਾ ਗਏ ਨੇ। ਭੈਣ ਨੇ ਜਿਹੜਾ ਕਿ ਉਹ ਆਪਣੇ ਘਰ ਵਾਪਸ ਜਾਣਾ, ਮੈਂ ਕਾਲਜ ਤੋਂ ਪੜ੍ਹ ਕੇ ਆਈ ਹੈ, ਇਸ ਕਦਰ ਨਹੀਂ ਅੱਗੇ ਲੰਘ ਪਾ ਰਹੀ ਕਿਉਂਕਿ ਸਾਹਮਣੇ ਕੁੱਤਿਆਂ ਦਾ ਕਹਿਰ ਹੈ। ਇੱਥੇ ਕੋਈ ਅੱਗੇ ਕੋਈ ਫਾਟਕ ਨਹੀਂ ਹੈ, ਕੋਈ ਅੱਖੇ ਕੋਈ ਧਰਨਾ ਪ੍ਰਦਰਸ਼ਨ ਨਹੀਂ, ਕੋਈ ਕੁਛ ਨਹੀਂ, ਸਿਰਫ ਕੁੱਤਿਆਂ ਦਾ ਕਹਿਰ ਹੈ ਜਿਹੜੇ ਲੋਕ ਇੱਥੇ ਇਸ ਤਰੀਕੇ ਦੇ ਨਾਲ ਖੜੇ ਹੋਏ ਨੇ। ਕੁੱਤਿਆਂ ਦਾ ਕਹਿਰ ਜਿਹੜਾ ਕਿ ਇਸ ਕਦਰ ਹਾਵੀ ਹੋ ਚੁੱਕਾ ਹੋਇਆ ਵਾ, ਪਰ ਸਭ ਤੋਂ ਇੱਕ ਵੱਡਾ ਜਿਹੜਾ ਉਹ ਵਿਸ਼ਾ ਇਹੀ ਬਣਿਆ ਹੋਇਆ ਵਾ ਕਿ ਬੱਚਿਆਂ ਦੀ ਜਿਹੜੀ ਹੈ ਕਿ ਜਾਂ ਘਰੋਂ ਜਿਹੜੇ ਬਾਹਰ ਲੋਕ ਨਿਕਲਦੇ ਨੇ, ਇਹ ਸੁਰੱਖਿਅਤ ਕਿੱਦਾਂ ਰਹਿ ਸਕਣ, ਕਿਉਂਕਿ ਪਿੰਡ ਵਾਲੇ ਹੁਣ ਅੱਗੇ ਆ ਗਏ ਨੇ। ਇਹਨਾਂ ਨੇ ਸਾਰਿਆਂ ਨੇ ਇੱਕ ਨਿਵੇਕਲੀ ਜਿਹੜੀ ਪਹਿਲ ਕੀਤੀ ਹੈ ਆਪਦੇ ਵੱਲੋਂ ਕਿ ਪਿੱਛੇ ਮੇਰੇ ਤੁਸੀਂ ਸਕੂਲ ਵੇਖ ਪਾ ਰਹੇ ਹੋ, ਸਕੂਲ 'ਚ ਜਾ ਕੇ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਘਟਨਾ ਹੋਈ ਹੈ, ਕੁੱਤਿਆਂ ਨੇ ਕੱਲ ਜਨਾਨੀ ਨੂੰ ਨੋਚ ਖਾਧਾ ਹੈ, ਜਿਸ ਤਰੀਕੇ ਦੇ ਨਾਲ ਕੁੱਤਿਆਂ ਦਾ ਇੱਥੇ ਕਹਿਰ ਵੱਧਦਾ ਆ ਰਿਹਾ ਹੈ, ਸਕੂਲ ਦੇ ਅੰਦਰ ਗਏ ਨੇ, ਟੀਚਰਾਂ ਨੂੰ ਇਹ ਬਕਾਇਦਾ ਕਹਿ ਕੇ ਆਏ ਨੇ ਕਿ ਜਿੰਨੀ ਦੇਰ ਤੱਕ ਬੱਚਿਆਂ ਦੇ ਪੇਰੈਂਟਸ ਉਹਨਾਂ ਨੂੰ ਸਕੂਲ 'ਚ ਲੈਣ ਨਹੀਂ ਆਉਂਦੇ, ਕਿਸੇ ਵੀ ਬੱਚੇ ਨੂੰ ਬਾਹਰ ਨਾ ਭੇਜਿਆ ਜਾਵੇ। ਪਰ ਜੋ ਹਾਲਾਤ ਇਸ ਵੇਲੇ ਬਣੇ ਨੇ, ਪਿੰਡ ਵਾਲਿਆਂ ਦੀ ਜ਼ੁਬਾਨੀ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਜੀ ਤੁਹਾਡਾ?
ਮੈਂ ਜੀ ਡਾਕਟਰ ਪ੍ਰਧਾਨ ਕਰਕੇ ਮੈਨੂੰ ਜਾਣਦੇ ਆ ਜੀ, BMS ਮੈਂ ਡਾਕਟਰ ਹਾਂ ਜੀ ਕਾਫੀ।
ਡਾਕਟਰ ਸਾਹਿਬ, ਜੋ ਹਾਲਾਤ ਬਣੇ ਹੋਏ ਨੇ, ਕੱਲ ਵੀ ਮੌਤ ਹੋਈ ਹੈ, ਕੁਝ ਕਦਮ ਤੇ ਦੂਰੀ ਤੇ ਹੀ ਹੈ, ਕਿੰਨਾ ਕੁ ਔਖਾ ਹੋ ਗਿਆ ਰਹਿਣਾ ਇੱਥੇ?
ਹਾਂਜੀ। ਹਾਂਜੀ ਹਾਂਜੀ। ਔਖਾ ਜੀ, ਇੰਨਾ ਜ਼ਿਆਦਾ ਔਖਾ ਜੀ, ਉਹਦੀ ਕੋਈ ਇਹ ਉਦਾਹਰਨ ਦੇ ਨਹੀਂ ਸਕਦੇ। ਬੇਹੱਦ ਅਸੀਂ ਦੁਖੀ ਹਾਂ, ਸਾਰਾ ਇਲਾਕਾ ਪਰੇਸ਼ਾਨ ਹੈ ਜੀ। ਅਸੀਂ ਤਾਂ ਘਰੋਂ ਬਾਹਰ ਨਹੀਂ ਨਿਕਲਦੇ। ਸਕੂਲੇ ਗਏ, ਬੱਚਿਆਂ ਨੂੰ ਕਹਿ ਗਏ ਇਹਨਾਂ ਨੂੰ ਬਾਹਰ ਨਾ ਭੇਜੋ ਬੱਚੇ, ਕੁੱਤਿਆਂ ਦਾ ਬੜਾ ਕਹਿਰ ਹੈ ਇਸ ਇਲਾਕੇ ਵਿੱਚ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤਗੜੇ ਹੋ ਗਏ, ਇਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏ, ਕੁੱਤਿਆਂ ਦਾ ਕੋਈ ਮਾਰਨ ਦਾ ਇੰਤਜ਼ਾਮ ਕੀਤਾ ਜਾਵੇ, ਨਹੀਂ ਤੇ ਸਾਡਾ ਇੱਥੇ ਰਹਿਣਾ ਜੀਣਾ ਸਾਡਾ ਔਰਤਾਂ ਦਾ ਬੱਚਿਆਂ ਦਾ ਬਹੁਤ ਔਖਾ ਹੈ ਜੀ। ਜ਼ਿੰਦਗੀ ਸਾਡੀ ਬੜੀ ਪਰੇਸ਼ਾਨ ਹੈ ਜੀ ਕੁੱਤਿਆਂ ਤੋਂ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਇਹਦਾ ਜ਼ਰੂਰ ਧਿਆਨ ਦੇਣਾ ਚਾਹੀਦਾ।
ਮੇਰਾ ਇੱਕ ਸਵਾਲ ਹੈ ਕਿ ਇਹ ਹਾਲਾਤ ਬਦ ਤੋਂ ਬੱਤਰ ਕਿੰਨੇ ਕੁ ਕਦੋਂ ਤੋਂ ਸ਼ੁਰੂ ਹੋਏ ਤੇ ਇਹ ਜਿਹੜੇ ਕੁੱਤੇ ਜਿਹੜੇ ਪਾਲਤੂ ਨੇ, ਅਵਾਰਾ ਨੇ ਜਾਂ ਕਿਸ ਕਦਰ ਜਿਹੜੇ ਇੰਨੇ ਖੁੰਖਾਰ ਬਣ ਗਏ ਨੇ?
ਹਾਂਜੀ। ਇਹ ਜਿੰਨੇ ਕੁੱਤੇ ਆ ਜੀ ਸਾਰੇ ਅਵਾਰਾ ਹੀ ਹੈ ਜੀ।
ਹਾਂ।
ਪਾਲਤੂ ਕੁੱਤਾ ਤੇ ਅੱਜ ਕੱਲ੍ਹ ਰੱਖਦਾ ਹੀ ਕੋਈ ਨਹੀਂ ਜੀ।
ਹਾਂ।
ਸਭ ਅਵਾਰਿਆਂ ਕੁੱਤਿਆਂ ਦਾ ਕਹਿਰ ਹੈ ਜੀ, ਬੁਰੀ ਬਹੁਤ ਕਹਿਰ ਹੈ। ਤੁਸੀਂ ਹੁਣ ਜਾਓਗੇ ਇੱਧਰ ਨੂੰ ਦੇਖਦੇ ਜਾਓ, ਨੋਟ ਕਰਦੇ ਜਾਓ, ਜਿੱਥੇ ਵੀ ਹੱਡਾਂ ਰੇੜਾ ਤੁਹਾਨੂੰ 50, 60, 30, 40 ਦੀ ਗਿਣਤੀ ਦੇ ਵਿੱਚ ਕੁੱਤੇ ਮਿਲਣਗੇ, ਲਗਭਗ ਸ਼ੇਰਾਂ ਵਰਗੇ ਕੁੱਤੇ ਆ ਜੀ।
ਅਸੀਂ
ਹੱਡਾ ਰੋੜੀ ਜਿਹੜੀ ਹੈ, ਇਹ ਰਿਹਾਇਸ਼ੀ ਏਰੀਆ ਦੇ ਵਿੱਚ ਹੀ ਹੈ?
ਹਾਂ,
ਕਿਹਦੀ ਹੈ ਇਹ? ਕੋਈ ਮਨਜ਼ੂਰ ਸ਼ੁਦਾ ਹੈ, ਕਿਸ ਤਰੀਕੇ ਨਾਲ ਹੈ?
ਨਹੀਂ, ਇਹ ਪੰਚਾਇਤ ਨੇ ਦਿੱਤੀਆਂ ਹੋਈਆਂ ਨੇ ਜ਼ਮੀਨਾਂ ਜਿਹੜੀਆਂ ਕੱਟ ਕੇ ਵੀ ਇੱਥੇ ਹੱਡਾਂ ਰੇੜਾ ਬਣਾਓ, ਉੱਥੇ ਬਣੇ ਹੋਏ ਆ ਜੀ। ਤੇ ਹੈ ਸਾਰੇ ਸੜਕਾਂ ਦੇ ਉੱਪਰ ਆ।
ਸੜਕਾਂ ਦੇ ਉੱਤੇ ਤਾਂ ਹੈਗੇ ਨੇ, ਪਰ ਨਾਲ ਰਿਹਾਇਸ਼ੀ ਏਰੀਆ ਵੀ ਹੈ। ਤੇ ਇਹ ਹੈ ਨਾ ਕਿ ਆਮ ਬੰਦਾ ਫਿਰ ਕਿੱਥੇ ਜਾਏਗਾ?
ਰਿਹਾਇਸ਼ੀ ਏਰੀਆ।
ਹਾਂਜੀ,
ਹਾਂ।
ਹਾਂਜੀ, ਇਹ ਪਿੰਡ ਦੇ ਨਜ਼ਦੀਕ ਹੀ ਆ, ਕੁਛ ਕਿਲੋਮੀਟਰ ਦੇ ਨਾਲ। ਸਵੇਰੇ ਸਵੇਰ ਅਸੀਂ ਆਉਣ ਡਏ ਸੀ ਤੇ ਰਸਤੇ ਦੇ ਵਿੱਚ ਨਿਊਜ਼ ਵੰਡਦੇ ਸੀ ਤੇ ਕੁੱਤੇ ਜਾਣੀ ਕਿ 35 ਤੋਂ 40 ਕੁੱਤੇ ਇਹਦੇ। ਤੇ ਕਹੋ ਕੱਲ ਇਹਦਾ ਮੇਰਾ ਹੌਸਲਾ ਹੀ ਨਹੀਂ ਪੈਂਦਾ ਵੀ ਅਸੀਂ ਇੱਥੋਂ ਪਾਰ ਕਰ ਜਾਈਏ।
ਪਾਰ ਕਰ ਜਾਓ, ਏਰੀਆ ਪਾਰ ਕਰ
ਹਾਂਜੀ, ਹਾਂਜੀ। ਫੇਰ ਦੂਜੇ ਸਾਈਡ ਤੇ ਮੁੰਡੇ ਹੀ ਆਉਂਦੇ, ਉਹਨਾਂ ਨੇ ਗੰਨੇ ਜ਼ਰੂਰ ਚੱਕੇ ਆ, ਪਰ ਉਹਨਾਂ ਦਾ ਫੇਰ ਵੀ ਹੌਸਲਾ ਨਹੀਂ ਪਿਆ ਵੀ ਅਸੀਂ ਗੰਨੇ ਚੱਕ ਕੇ ਤੇ ਡਰਾ ਕੇ ਉਹਨਾਂ ਨੂੰ ਲੰਘ ਜਾਈਏ, ਕਿਉਂਕਿ ਪਤਾ ਇਹਦਾ ਸਾਨੂੰ ਵੀ ਇਹਨਾਂ ਨੇ ਇੱਕ ਵਾਰੀ ਧਾਵਾ ਬੋਲ ਦਿੱਤਾ ਤਾਂ ਅਸੀਂ ਨਿਕਲ ਨਹੀਂ ਸਕਦੇ ਇਹਨਾਂ ਕੋਲੋਂ।
ਹਾਂ। ਨਿਕਲ ਨਹੀਂ ਸਕਦੇ। ਕਦਮ ਚੱਕੇ ਗਏ ਤਾਂ ਹਾਲਾਤ ਕੀ ਵੇਖਦੇ ਪਏ ਆ?
ਦੇਖੋ ਜੀ, ਨਾ ਕੋਈ ਸਖਤ, ਜਿੱਦਾਂ ਅੱਜ ਉਹਨੂੰ ਖਾ ਗਿਆ ਜਿੰਦੀ ਨੂੰ, ਇਦਾਂ ਸਾਡੇ ਲਗਭਗ ਵਾਰਦਾਤਾਂ ਹੁੰਦੀਆਂ ਰਹਿਣਗੀਆਂ।
ਹਾਂ,
15 ਬੱਚਿਆਂ ਸਕੂਲ ਆ, ਕੋਲ ਆ ਜੀ।
ਕਿਉਂਕਿ ਸਭ ਤੋਂ ਵੱਡਾ ਡਰ ਇਹ ਹੈ ਨਾ ਕਿ ਬੱਚਿਆਂ ਦਾ ਸਕੂਲ ਹੈ, ਕੁਝ ਕਦਮਾਂ ਤੇ, ਕਿੰਨੇ ਕੁ ਕਦਮਾਂ ਤੇ ਹੱਡਾ ਰੋੜੀ ਹੋਏਗੀ ਜਿਹੜੇ ਕੁੱਤੇ ਮਾਰਨ?
ਉਹ ਪਿੰਡ ਤੋਂ ਮੇਰਾ ਖਿਆਲ ਹੋਊਗੀ 50 ਕੁ ਮੀਟਰ ਹੀ, ਇੰਨਾ ਹੀ ਲੱਗ ਹੀ ਹੈ।
50 ਕੁ ਮੀਟਰ ਹੀ ਹੈ ਤੇ ਬੱਚੇ ਵਿਚਾਰੇ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਨੇ,
ਦੇਖੋ ਜੀ, ਇੱਕ ਇਹ ਹੱਡਾ ਰੇੜਾ, ਇੱਕ ਉੱਥੇ ਹੱਡਾ ਰੇੜਾ, ਇਸ ਪਿੰਡ 'ਚ ਹੱਡਾ ਰੇੜਾ, ਪੰਡੋਰੀ, ਪਿੱਥੋਰਾ, ਥਾਂ ਥਾਂ ਹੱਡਾ ਰੇੜਾ ਤੇ ਘਿਰੇ ਪੂਰੀ
ਮਤਲਬ ਕਿ ਘਿਰੇ ਪਏ ਹੋ, ਮਤਲਬ ਕਿ 3-4 ਕਿਲੋਮੀਟਰ ਦੇ ਵਿੱਚ ਹੱਡਾ ਰੋੜੀ ਤੇ ਘਿਰੇ ਪਏ ਹੋ।
ਘਿਰੇ ਪਏ, ਬੁਰੀ ਤਰ੍ਹਾਂ ਘਿਰੇ ਪਏ।
ਮੰਗ ਕਰਦੇ ਹੋ ਬੰਦ ਹੋਣਾ ਚਾਹੀਦਾ, ਇੱਥੋਂ ਖਤਮ ਹੋਣੀਆਂ ਚਾਹੀਦੀਆਂ।
ਬਿਲਕੁਲ ਮੰਨਦੇ, ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਸਾਡੇ ਪ੍ਰਸ਼ਾਸਨ ਨੂੰ ਜੀ, ਤੇ ਮੀਡੀਆ ਨੂੰ ਵੀ ਤੁਸੀਂ ਆਏ ਹੋ, ਧੰਨਵਾਦੀ ਹਾਂ, ਤੁਸੀਂ ਸਾਡੀ ਜਿਹੜਾ ਦੁੱਖ ਇਹਨਾਂ ਤੱਕ ਪਹੁੰਚਾ ਰਹੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ।
ਸਰ ਜੀ, ਇਹ ਜਿਹੜੀਆਂ ਅਵਾਰਾ ਪਸ਼ੂ ਨੇ ਉਹ ਜਿੰਨੇ ਫਸਲ 'ਚ ਚੁਗਣ ਡਏ ਚਾਹੇ ਕੁਛ ਵੀ ਕਰਦੇ ਆ, ਇਹ ਅਵਾਰਾ ਕੁੱਤੇ ਘੇਰ ਕੇ ਉਹਨਾਂ ਨੂੰ ਤੇ ਨੋਚ ਨੋਚ ਕੇ ਖਾ ਜਾਂਦੇ।
ਹਾਂ, ਭੇਡਾਂ ਵੀ ਜਿਹੜੀਆਂ ਕਿ ਉਹ ਖਾ ਗਏ ਨੇ ਕਿਸੇ ਬੰਦੇ ਦੀਆਂ, ਕਿੰਨੀਆਂ ਖਾਧੀਆਂ ਨੇ?
ਭੇਡਾਂ, ਹਾਂਜੀ, ਉਹ 8 ਭੇਡਾਂ ਦੱਸਦੇ ਸੀ।
8 ਭੇਡਾਂ ਜਿਹੜੀਆਂ ਇਹ ਕੁੱਤਿਆਂ ਨੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਇਆ।
ਹਾਂ, ਹਾਂਜੀ, ਹਾਂਜੀ, ਕੁੱਤਿਆਂ ਨੇ।
ਤੇ ਪਿੰਡ ਦੇ ਵਿੱਚ ਅਵਾਰਾ ਪਸ਼ੂਆਂ ਦਾ ਕੀ ਹਾਲ ਹੈ?
ਵਾਰਾ ਤੇ ਵਾਰਾ ਵੀ ਬਹੁਤ ਖਾਣ ਡਏ ਆ, ਜਾਣੀ ਕਿ ਤਕਰੀਬਨ ਖਤਮ ਹੀ ਆ ਹੁਣ, ਕੋਈ ਕੋਈ ਡੰਗਰ ਵਾਰਾ ਦੇਣ ਡਿਆ ਵਾ।
ਤੇ ਅੱਗੇ ਕਿੰਨੇ ਕੁ ਡੰਗਰ ਹੁੰਦਾ ਸੀ 6 ਮਹੀਨੇ ਪਹਿਲਾਂ ਦੀ ਗੱਲ ਕਰੀਏ?
ਅੱਗੇ ਜਾਣੀ ਕਿ ਵਾਹਵਾ ਡੰਗਰ ਕਾਫੀ ਫਿਰਦੇ ਹੁੰਦੇ ਸੀ, ਹੁਣ ਨਜ਼ਰ ਘੱਟ ਆਉਂਦੇ ਆ।
ਹਾਂ, ਮਤਲਬ ਕਿ ਸਾਰਿਆਂ ਨੂੰ ਕੁੱਤੇ ਜਿਹੜੇ ਕਿ ਉਹਨਾਂ ਨੇ ਸ਼ਿਕਾਰ
ਕੁੱਤਿਆਂ ਨੇ ਸ਼ਿਕਾਰ ਬਣਾਇਆ
ਕੁੱਤਿਆਂ ਦੇ ਸ਼ਿਕਾਰ, ਹਾਂ, ਹਾਂਜੀ, ਹਾਂਜੀ, ਕੁੱਤਿਆਂ ਨੇ ਖਾਦੇ ਆ।
ਬਣਾ ਲਿਆ ਜੀ ਆਪਣਾ। ਪਰ ਤੁਹਾਡੇ ਪਿੰਡ ਦੇ ਵਿੱਚ ਜੇ ਇੰਨੀ ਇਹ ਤਰਾਸਦੀ ਹੋ ਰਹੀ ਹੈ ਕਿ ਹੈਰਾਨਗੀ ਵਾਲੀ ਗੱਲ ਹੈ ਕਿ ਕੋਈ ਜਾਂ ਤੁਸੀਂ ਗੱਲ ਅੱਗੇ ਪਹੁੰਚਾ ਨਹੀਂ ਪਾ ਰਹੇ ਜਾਂ ਤੁਹਾਡੀ ਗੱਲ ਕੋਈ ਪੁੱਛਣ ਨਹੀਂ ਆ ਰਿਹਾ, ਜੋ ਹਾਲਾਤ ਹੈ।
ਅਸਲ ਪਤਾ ਕੀ ਗੱਲ ਹੈ ਜੀ, ਜਿਹੜੇ ਸਾਡੇ ਪਤਾ ਜਿਹੜੇ ਸਾਡੇ ਪਿੰਡ ਦੇ ਮੁਖੀ ਬਣਾ ਦੇ ਨਾ, ਇਹ ਉਹਨਾਂ ਚਿਰ ਹੀ ਮੁਖੀ ਵੋਟਾਂ ਦੇ ਬਾਅਦ ਚ ਆਦਮੀ ਸਾਰੀ ਜ਼ਿੰਮੇਵਾਰੀਆਂ ਭੁੱਲ ਜਾਂਦੇ।
ਪੁੱਛਿਆ ਕੋਈ ਨਹੀਂ ਇੱਥੇ।
ਇਹ ਸਰਪੰਚਾਂ ਦਾ ਕੰਮ ਆ, ਮੈਂਬਰਾਂ ਦਾ ਕੰਮ ਆ ਵੀ ਅਸੀਂ ਗੱਲ ਪ੍ਰਸ਼ਾਸਨ ਤੱਕ ਪਹੁੰਚਾਈਏ, ਡੀਸੀ ਨੂੰ ਮਿਲੀਏ, ਐਸਡੀਐਮ ਨੂੰ ਮਿਲੀਏ, ਜਾਂ ਤੁਹਾਨੂੰ ਕੋਈ ਦੱਸੀਏ।
ਪਰ ਹਾਲਾਤ ਤਾਂ ਇਦਾਂ ਦੇ ਹੋ ਗਏ ਨਾ ਹੁਣ ਤਾਂ ਮੈਨੂੰ ਲੱਗਦਾ ਘਰ ਤੋਂ ਬਾਹਰ ਪੈਰ ਪੁੱਟਣ ਲੱਗਿਆ ਡਰ ਲੱਗਦਾ ਹੋਏਗਾ।
ਉਦੋਂ ਨਹੀਂ ਔਖਾ, ਔਖਾ ਜੀ, ਔਖਾ।
ਤਾਂ ਜਿੱਦਾਂ ਹੁਣ ਸੁਣਦੇ ਆ ਜਨਾਨੀ ਦਾ ਤੇ ਬੁਰਾ ਹੀ ਡਰ ਹੀ ਆ, ਜਨਾਨੀ ਦਾ ਡਰ ਖਾ ਗਿਆ ਤੇ ਬੱਚਿਆਂ ਨੂੰ ਕਿੱਥੇ ਛੱਡਣਗੇ?
ਬੱਚੇ ਵੀ ਖਾਧੇ ਹੀ ਆ।
ਸਕੂਲ ਵਾਲੇ ਬੱਚਿਆਂ ਦਾ ਤਾਂ ਬਿਲਕੁਲ ਹੀ ਸਾਨੂੰ ਜਾਣੀ ਕਿ ਡਰ ਹੀ ਸਤਾਉਣ ਡਿਆ ਵਾ ਕਿ ਅਸੀਂ ਇਹਨਾਂ ਨੂੰ ਕਿੱਦਾਂ ਸਕੂਲੋਂ ਜਾਣਾ ਵਾ ਤੇ ਕਿੱਦਾਂ ਇਹਨਾਂ ਨੂੰ ਭੇਜਣਾ।
ਇਸ ਵਕਤ ਸਾਡੇ ਨਾਲ ਡਿਪਟੀ ਕਮਿਸ਼ਨਰ Kapurthala ਅਮਿਤ ਕੁਮਾਰ ਜੁੜ ਗਏ ਨੇ। ਸਰ, ਅੱਜ ਜੋ ਇਨਸੀਡੈਂਟ ਹੋਇਆ ਵੈ Kapurthala ਦੇ ਨਾਲ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ, ਸਰ ਤੁਹਾਡੀ ਨੌਲੇਜ 'ਚ ਹੈ ਜੀ ਉਹ ਕੁੱਤਿਆਂ ਨੇ ਜਿਹੜਾ ਵੱਢ ਕੇ ਸਰ ਇੱਕ ਲੇਡੀ ਦੀ ਡੈਥ ਹੋ ਗਈ ਜਿਸ ਕਰਕੇ ਜੀ?
ਜੀ, ਹੁਣੇ ਮੇਰੇ ਧਿਆਨ ਦੇ ਵਿੱਚ ਇਹ ਇਸ਼ੂ ਆਇਆ ਹੈ ਜੀ।
ਜੀ।
ਇਹ ਜਿਹਾ ਇਸ਼ੂ ਆਇਆ ਹੈ, ਐਸਡੀਐਮ ਸਾਹਿਬ ਔਰ ਜੋ ਵੈਟਨਰੀ ਔਰ ਜੋ ਹੋਰ ਸਾਰੇ ਮਹਿਕਮੇ ਨੇ, ਉਹ ਆਲਰੇਡੀ ਇਹਨੂੰ ਦੇਖ ਰਹੇ ਨੇ।
ਜੀ।
ਜੀ।
ਤੁਹਾਡੀ ਮੀਟਿੰਗ ਵੀ ਹੋਈ ਹੈ ਸਰ, ਇਸ ਰਿਗਾਰਡਿੰਗ ਕੋਈ ਫੀਡਬੈਕ ਮਿਲਿਆ ਹੋਵੇ? ਕਿਉਂਕਿ ਇਹ ਤੀਸਰੀ ਘਟਨਾ ਸਰ ਪਿੰਡ ਵਾਸੀ ਦੱਸ ਰਹੇ ਨੇ ਤੇ ਉਹ ਦੱਸ ਰਹੇ ਨੇ ਕਿ ਅਸੀਂ ਕਾਫੀ ਦੇਰ ਤੋਂ ਅਸੀਂ ਸਫ਼ਰ ਕਰ ਰਹੇ ਹਾਂ ਤੇ ਪੀਟੀਸੀ ਦੀ ਟੀਮ ਅੱਜ ਜਦੋਂ ਗਰਾਊਂਡ ਤੇ ਗਈ, ਉਸੇ ਸਕੂਲ ਦੇ, ਮਾਫ ਕਰਨਾ, ਪਿੰਡ ਦੇ ਵਿੱਚ ਸਕੂਲ ਵੀ ਹੈ, ਉਹਦੇ ਆਲੇ ਦੁਆਲੇ ਹੱਡਾ ਰੋੜੀ 'ਚ ਬੜੇ ਅਵਾਰਾ ਕੁੱਤੇ ਨੇ। ਕੁਝ ਇਸ ਨੂੰ ਵੀ ਲੈ ਕੇ ਸਰ ਕੋਈ ਟੇਕਅਪ ਲੈ ਰਿਹਾ, ਕੋਈ ਸਰਵੇ ਹੋਏਗਾ ਟੀਮ ਵੱਲੋਂ?
ਹਾਂਜੀ, ਇਸ ਸੰਬੰਧ ਦੇ ਵਿੱਚ ਨਾ ਮੀਟਿੰਗ ਹੋਈ ਹੈ। ਹੁਣ ਐਸਡੀਐਮ ਸਾਹਿਬ ਵਗੈਰਾ ਸਾਰੇ ਮੌਜੂਦ ਸੀਗੇ, ਵੈਟਨਰੀ ਵਾਲੇ ਵੀ ਮੌਜੂਦ ਸੀਗੇ ਔਰ ਜੋ ਮੌਕੇ ਦੇ ਬੀਡੀਪੀਓ ਸਾਹਿਬ ਨੇ, ਉਹ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਸੀਗੇ।
ਜੀ।
ਤਾਂ ਅਸੀਂ ਇਹਨੂੰ ਪੂਰਾ ਹੋਲਿਸਟਿਕਲੀ ਦੇਖ ਰਹੇ ਹਾਂ ਔਰ ਇਹਦਾ ਜੋ ਵੀ ਸੰਭਵ ਸੋਲੂਸ਼ਨ ਹੋ ਸਕਿਆ, ਉਹ ਅਸੀਂ ਕਰਾਂਗੇ ਜੀ।
ਮੁੱਢਲੀ ਜਾਂਚ 'ਚ ਕੁਝ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਜੀ?
ਨਹੀਂ, ਉਹ ਹੁਣੇ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਿਹਾ ਕਿ ਉਹ ਇਹਨੂੰ ਬਰੀਕੀ ਨਾਲ ਦੇਖਣਗੇ ਔਰ ਜੋ ਵੀ ਇਹਦਾ ਸੋਲੂਸ਼ਨ ਹੋਇਆ ਕਾਨੂੰਨ ਦੇ ਦਾਇਰੇ ਦੇ ਵਿੱਚ ਐਜ਼ ਪਰ ਰੂਲਸ, ਅਸੀਂ ਜ਼ਰੂਰ ਕਰਾਂਗੇ ਜੀ।
ਜੀ। ਰਾਈਟ ਜੀ। Thank you so much sir, thank you ਜੀ, thank you. क्या नाम है आपका?
सुरेंद्र जी।
जो कल महिला की मौत हुई है, किस कदर ये हादसा हुआ है, कैसे हुआ, थोड़ी इसकी जानकारी दें।
वो पट्ठे लेने गई पैरी में, करीब करीब टाइम 6 बज रहा था।
हाँ। जी।
और इसके बाद वो आधे घंटे के बाद मुड़ कर नहीं आई। उसके बाद उसका आदमी आया तो न्याना बोलता है कि मम्मी गई है पट्ठा लेने, अभी तक नहीं आई। तो वो दौड़ करके हमारे जुगी पे आया, बोलता है कि भैया हमारी घरवाली को मालूम पड़ता है कि इधर कुत्ता भौंकता है, खा गया क्या? हम लोग 5-7 बंदे अपना लाठी डंडा लेकर के दौड़ते दौड़ते गया तो देखा तो सारा उसको खा गया था।
कैसे नोचा, कहाँ कहाँ से था उसको?
सारा ये नोच लिया था, पूरा यहाँ से लेकर के ये सब खा गया था, पूरे हड्डी हड्डी सब खा गया है, पूरे हड्डी हड्डी बस दिखाई।
तो जब आप मौके पर पहुंचे उसकी मृतक देह के पास, तो कितने कुत्ते आसपास आपको दिखाई दिए वहाँ पे?
करीब करीब 12-14 कुत्ते थे।
ये कुत्ते सारे आ कहाँ से रहे हैं या शुरू से ही यहीं पे रह रहे हैं, किस तरीके से?
नहीं पाजी, इतने नहीं रहता था कुत्ते पहले।
हाँ।
वो कादुआल है, उधर से आता है, डंगर डूंगर है उधर, उधर से आता है।
हाँ। यहाँ पे बताया जा रहा है कि आसपास कहीं पे हड्डा रोड़ी।
हाँ जी, वो कादुआल पिंड है, उधर हड्डी उड्डी का वो है, उधर से आता है।
हाँ। आपने इस बारे में किसी के साथ बात की, गांव का जो कोई मुखिया है, किसी के साथ आपने बात करी हो, प्रशासन का कोई अधिकारी हो, इससे पहले भी कि दो बच्चों की मौत हुई है, एक बच्चे की मौत हुई है जिसकी आंखें नोच ली थी कुत्तों ने?
हाँ जी, वो इस पिंड का, जलादा पिंड का रहने वाला था, वो भी बिहार का इतने प्रवासी मजदूर था।
हाँ। हाँ।
और एक जनानी रोटी बना रही थी, उसको भी जा करके बढ़ बढ़ करके खा लिया।
हाँ। हाँ।
एक भूसवाल में जी, और चौथा घटना ये है।
तो आपने बात की किसी प्रशासनिक अधिकारी से या कोई आपके पास आया हो या गांव वालों ने?
आज प्रशासनिक अधिकारी आए थे यहाँ पर।
उससे पहले कोई नहीं आया जब मौत हो गई है?
पाजी, हम लोग अभी कुछ नहीं जानते हैं। जो हमारे यहाँ घटना घटी है, हम लोग थाना को सूचित किया तो थाना प्रभारी, सीओ सब आए थे।
जिस जगह पे अभी हम खड़े हैं, यहाँ पर भी कुत्ते घूमते फिरते रहते हैं?
ਇੱਥੇ तो बहुत कुत्ता आता जाता रहता है, लेकिन कोई ध्यान नहीं देता।
तो हालात क्या फिर बच्चों का देखभाल कैसे कर रहे हैं कि जैसे ये घटना हो रही है सारा, कोई प्रशासनिक अधिकारी किसी ने आके कोई अनाउंसमेंट हुई है या आपको बोला है कि आप झुग्गियों में मत रहो इतने दिनों के लिए, कुछ ऐसा?
नहीं, आज बोले हैं हमको।
क्या?
कि झुग्गी ਇੱਥੇ से ਚੱਕ लो।
तो जगह अगर आप उठा लोगे झुग्गी, जाओगे कहाँ पे?
तो हम सोचते हैं कि पाजी, अगर किसी का हवेली में रहेंगे, तभी हमको पैरी में नहीं आने को लेकर आएगा, काम करने के लिए आना पड़ेगा। तो फिर हमको अंधेरा हो जाएगा, तो फिर कुत्ता खाएगा। तो हम लोग को यही कहना हमारा गल है कि हम जाएं कहाँ पे?
हम जाए कहाँ पे?
एक कुत्ता को कोई आ करके ਇੱਥੇ सरकार का या प्रशासनिक इत्थों कुत्तों को कैद कर लेगा तो अच्छा ही रहेगा।
ਇਹ ਤੁਸੀਂ ਹੱਡ ਬੀਤੀ ਜਿਹੜੀ ਹੈ ਕਿ ਇਹ ਲੋਕਾਂ ਦੀ ਸੁਣ ਰਹੇ ਹੋ। ਸੁਰਿੰਦਰ ਨਾਲ ਗੱਲ ਕੀਤੀ, ਉਹਨੇ ਦੱਸਿਆ ਕਿ ਕਿਸ ਕਦਰ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਕਿ ਜੇਕਰ ਅਸੀਂ ਇੱਥੋਂ ਛੱਡ ਕੇ ਵੀ ਚਲੇ ਜਾਂਦੇ ਹਾਂ, ਹਵੇਲੀ ਤੇ ਵੀ ਜਾਂਦੇ ਹਾਂ, ਪਰ ਕੰਮ ਕਰਨ ਵਾਸਤੇ ਅਖੀਰ ਤਾਂ ਖੇਤਾਂ ਵਿੱਚ ਹੀ ਆਉਣਾ ਪਏਗਾ ਕਿ ਉੱਥੇ ਕਿਸ ਤਰੀਕੇ ਦੇ ਹਾਲਾਤ ਨੇ। ਕਿਉਂਕਿ ਵੱਡਾ ਸਵਾਲ ਇਹੀ ਹੈ ਕਿ ਇੰਨਾ ਵੱਡਾ ਹਾਦਸਾ ਹੋ ਰਿਹਾ ਹੈ, Kapurthala ਪ੍ਰਸ਼ਾਸਨ ਕਿੱਥੇ ਸੁੱਤਾ ਹੋਇਆ ਹੈ ਕਿ ਜੇਕਰ ਇਹ ਲੋਕਾਂ ਦੀ ਜ਼ਿੰਦਗੀ ਇਸੇ ਤਰੀਕੇ ਦੇ ਨਾਲ ਹੀ ਖਤਮ ਹੋ ਰਹੀ ਹੈ, ਅਵਾਰਾ ਕੁੱਤਿਆਂ ਦਾ ਕਹਿਰ ਇਸ ਕਦਰ ਹੀ ਜਿਹੜਾ ਵੱਧਦਾ ਪਿਆ ਹੈ ਤੇ ਆਮ ਲੋਕ ਕਿੱਦਾਂ ਸੁਰੱਖਿਅਤ ਹੋਣਗੇ? ਪਰ ਆਹ ਜਿਹੜੀਆਂ ਤਸਵੀਰਾਂ ਨੇ, ਇਹ ਜਿਹੜੇ ਛੋਟੇ-ਛੋਟੇ ਬੱਚੇ ਨੇ, ਇਹਨਾਂ ਨੂੰ ਜਵਾਬ ਵੀ ਚਾਹੀਦਾ ਵੈ, ਇਹਨਾਂ ਨਾਲ ਇਨਸਾਫ ਵੀ ਹੋਣਾ ਮੰਗਦਾ ਹੈ ਕਿ ਇਹਨਾਂ ਦੀ ਜਿਹੜੀ ਮਾਤਾ ਕੱਲ੍ਹ ਪੱਠੇ ਲੈਣ ਵਾਸਤੇ ਪਿੰਡ ਦੇ ਵਿੱਚ ਖੇਤਾਂ 'ਚ ਗਈ ਹੈ, ਜਿੱਦਾਂ ਗੱਲਬਾਤ ਦੱਸੀ ਹੈ ਸੁਰਿੰਦਰ ਨੇ ਕਿ ਕਿਸ ਤਰੀਕੇ ਦੇ ਨਾਲ ਕੁੱਤਿਆਂ ਨੇ ਬੇਰਹਿਮੀ ਦੇ ਨਾਲ ਨੋਚਿਆ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਜਿਹੜੇ ਲੋਕ ਕੁੱਤਿਆਂ ਦੀ ਜਿਹੜੀ ਹੈ ਕਿ ਉਹ ਵੱਢ ਕੇ ਸ਼ਿਕਾਰ ਜਿਹੜਾ ਹੋ ਰਿਹਾ ਵਾ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਨੋਚਿਆ ਜਾ ਰਿਹਾ, ਜੋ ਇਹ ਹਾਦਸੇ ਹੋ ਰਹੇ, ਇਹਦਾ ਜ਼ਿੰਮੇਵਾਰ ਕੌਣ ਹੈ? ਸਭ ਤੋਂ ਵੱਡਾ ਸਵਾਲ ਇਹੀ ਹੈ।